ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣਾ channel Guru Nanak cloth house Maisar Khana ਵੀ ਤੁਹਾਡਾ। ਤੇ ਅੱਜ ਫਿਰ ਨਿਊ ਕਲੈਕਸ਼ਨ ਲੈ ਕੇ ਆਪਾਂ ਆ ਗਏ ਤੁਹਾਡੇ ਵਾਸਤੇ। ਬਹੁਤ ਸੋਹਣਾ ਸਟੱਫ ਲੈ ਕੇ ਆਏ ਹਾਂ। ਅੱਜ ਆਪਾਂ ਲੈ ਕੇ ਆਏ ਹਾਂ ਦੁਪੱਟਾ, ਤੇ ਜਿਹੜਾ ਦੁਪੱਟਾ ਲੈ ਕੇ ਆਏ ਆਪਾਂ ਬਹੁਤ ਸਾਰੀਆਂ ਵੈਰਾਈਟੀਆਂ ਦੇ ਵਿੱਚ ਲੈ ਕੇ ਆਏ ਹਾਂ। ਦੁਪੱਟਾ ਆਪਣੇ ਕੋਲੇ ਪੰਜਾਹ ਰੁਪਏ ਤੋਂ ਸਟਾਰਟ ਹੋ ਜਾਂਦਾ ਤੇ ਆਪਣੇ ਕੋਲੇ ਹਰ ਤਰ੍ਹਾਂ ਦਾ ਦੁਪੱਟਾ ਮਿਲ ਜਾਂਦਾ। ਵਾਈਟ ਦੁਪੱਟਿਆਂ ਤੁਹਾਨੂੰ ਕਾਫੀ ਸਾਰੀ ਵੈਰਾਈਟੀ ਮਿਲ ਜੂਗੀ। ਤੇ ਅੱਜ ਆਪਾਂ ਸਾਰੇ ਤੁਹਾਡੇ ਕਾਟਨ ਦੇ ਦੁਪੱਟੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਬਹੁਤ ਸੋਹਣੇ ਸੋਹਣੇ ਪ੍ਰਿੰਟ। ਤੇ ਵੀਡੀਓ ਆਪਾਂ ਸ਼ੁਰੂ ਕਰਾਂਗੇ, ਸਾਰੇ ਜਣੇ ਰਲ ਕੇ ਦੇਖਾਂਗੇ ਅੱਜ ਦੇ ਡਿਜ਼ਾਈਨ ਜਿਹੜੇ ਆਪਣੇ ਕੋਲੇ ਆਏ ਨੇ, ਬਹੁਤ ਸੋਹਣੇ ਸੋਹਣੇ ਆਏ ਨੇ ਦੁਪੱਟਿਆਂ ਦੇ। ਅੱਜ ਸਾਰਾ ਆਪਾਂ ਕਾਂਥਾ ਦੁਪੱਟਾ ਲੈ ਕੇ ਆਏ ਆ, ਮੰਥਲੀ ਦਾ ਦੁਪੱਟਾ ਲੈ ਕੇ ਆਏ ਆ ਤੇ ਬਹੁਤ ਸਾਰੀ ਵੈਰਾਈਟੀ ਲੈ ਕੇ ਆਏ ਆ ਦੁਪੱਟਿਆਂ ਦੀ। ਕਾਫੀ ਸਾਰੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦੁਪੱਟਿਆਂ ਦੇ ਆਪਾਂ ਦੇਵਾਂਗੇ। ਸਾਰਾ ਬੇਸ ਕਾਟਨ ਦਾ ਹੋਊਗਾ ਤੇ ਦੁਪੱਟੇ ਆਪਣੇ ਕੋਲੇ ਡਾਰਕ ਲਾਈਟ ਕਲਰਾਂ ਦੇ ਵਿੱਚ ਤੁਹਾਨੂੰ ਸਾਰੇ ਮਿਲਣਗੇ ਤੇ ਬਹੁਤ ਹੀ ਸੋਹਣੇ ਸੋਹਣੇ ਆਪਣੇ ਕੋਲੇ ਪ੍ਰਿੰਟ ਆਏ ਨੇ। ਸਾਰੇ ਦੁਪੱਟੇ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਂਗੀ, ਇੱਕ ਇੱਕ ਦੁਪੱਟਾ ਹਰ ਇੱਕ ਡਿਜ਼ਾਈਨ ਦਾ ਆਪਾਂ ਖੋਲਾਂਗੇ। ਤੇ ਇਸ ਤੋਂ ਬਾਅਦ ਆਪਣੇ ਕੋਲੇ ਬਹੁਤ ਸਾਰੇ ਡਿਜ਼ਾਈਨ ਆਏ ਨੇ ਜਿਹੜੇ ਇਹ ਸਾਰਾ ਜਿਹੜਾ ਦੁਪੱਟਾ ਆਪਣੇ ਕੋਲੇ ਸੌ ਰੁਪਏ ਦੀ sale ਵਾਲਾ ਹੈਗਾ ਤੇ ਇੱਕ ਦੁਪੱਟਾ ਆਪਣੇ ਕੋਲੇ ਇੱਕ ਸੌ ਚਾਲੀ ਰੁਪਏ ਦੀ sale ਵਾਲਾ, ਬਹੁਤ ਸੋਹਣਾ ਸਟੱਫ ਹੈ। ਸਾਰੇ ਚੋਂ ਮੈਨੂੰ ਤੁਹਾਨੂੰ ਸਿੰਗਲ ਸਿੰਗਲ ਪੀਸ ਖੋਲ ਕੇ ਦਿਖਾਉਂਗੀ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸਾਰੇ ਜਣਿਆਂ ਨੇ ਰਲ ਕੇ ਦੇਖਣੀ ਹੈ। ਸੋਹਣੇ ਸੋਹਣੇ ਦੁਪੱਟੇ ਆਪਾਂ ਦੇਖਾਂਗੇ ਤੇ ਨਾਲ ਦੀ ਨਾਲ ਤੁਸੀਂ ਕੀ ਕਰਨਾ ਹੈ, ਇਸੇ ਨੰਬਰ ਤੇ ਸਕਰੀਨਸ਼ਾਟ ਪਾਉਣਾ ਹੈ। ਤੇ ਨਾਲ ਦੀ ਨਾਲ ਅਸੀਂ ਇੱਕ ਸ਼ੁਰੂ ਇੱਕ ਦੁਪੱਟੇ ਤੋਂ ਸ਼ੁਰੂ ਨਹੀਂ ਕਰਨਾ। ਜਦੋਂ ਵੀ ਤੁਸੀਂ ਆਨਲਾਈਨ ਕਰਨਾ ਹੈ, ਸਾਡੀ ਸਟਾਰਟਿੰਗ ਪੰਜ ਦੁਪੱਟਿਆਂ ਤੋਂ ਹੋਊਗੀ। ਅਸੀਂ ਪੰਜ ਦੁਪੱਟਿਆਂ ਤੋਂ ਸ਼ੁਰੂ ਕਰਾਂਗੇ ਆਨਲਾਈਨ ਤੇ ਤੁਸੀਂ ਸਾਡੇ ਕੋਲੋਂ ਪੰਜ ਦੁਪੱਟੇ ਬਾਏ ਕਰ ਸਕਦੇ ਹੋ। ਉਸ ਤੋਂ ਵੱਧ ਤੁਹਾਡੀ ਆਪਣੀ ਚੋਇਸ ਹੋਊਗੀ, ਤੁਸੀਂ ਕਿੰਨੇ ਮਰਜ਼ੀ ਦੁਪੱਟੇ ਸਾਡੇ ਕੋਲ ਲੈ ਸਕਦੇ ਹੋ। ਤੁਸੀਂ ਸਾਡੇ ਕੋਲੋਂ ਵੀਹ ਤੀਹ ਦੁਪੱਟੇ, ਚਾਲੀ ਦੁਪੱਟੇ ਇਕੱਠੇ ਵੀ ਮੰਗਾ ਸਕਦੇ ਹੋ। ਬੇਸ਼ੱਕ ਤੁਸੀਂ ਸਾਡੇ ਕੋਲੋਂ ਪੈਕਟਾਂ ਦੇ ਪੈਕਟ ਵੀ ਲੈ ਲਿਓ, ਕਿਉਂਕਿ ਸਾਡਾ ਹੋਲਸੇਲ ਦਾ ਰੇਟ ਹੈ, ਰਿਟੇਲ ਦਾ ਰੇਟ ਹੈ। ਜਦੋਂ ਤੁਸੀਂ ਸਾਡੇ ਕੋਲੋਂ ਘੱਟ ਦੁਪੱਟੇ ਲੈਣੇ ਤਾਂ ਸਾਨੂੰ ਤੁਹਾਨੂੰ ਇਹ ਰਿਟੇਲ ਦਾ ਰੇਟ ਮਿਲੂਗਾ। ਜਦੋਂ ਤੁਸੀਂ ਸਾਡੇ ਕੋਲ ਕਾਫੀ ਕੁਆਂਟਿਟੀ ਦੇ ਵਿੱਚ ਮਾਲ ਲਓਗੇ ਤਾਂ ਤੁਹਾਨੂੰ ਰਿਟੇਲ ਦਾ ਹੋਲਸੇਲ ਪ੍ਰਾਈਸ ਆਪਾਂ ਲਾਵਾਂਗੇ। ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਦੇ ਹਾਂ। ਤੇ ਲੋਕੇਸ਼ਨ ਆਪਾਂ ਜ਼ਰੂਰ ਦੱਸਦੇ ਹੁੰਦੇ ਹਾਂ। ਆਪਣੀ ਸ਼ਾਪ ਹੈ ਜਿਹੜੀ District Bathinda, ਮੌੜ ਮੰਡੀ ਦੇ ਲਾਗੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ ਗੁਰੂ ਨਾਨਕ ਵਾਲੇ ਆਪਾਂ ਵੱਜਦੇ ਹਾਂ। ਤੇ ਇਹ ਆਪਣੀ ਲੋਕੇਸ਼ਨ ਲੋਕੇਸ਼ਨ ਸੀਗੀ। ਤੇ ਸਾਰੇ ਦੁਪੱਟੇ ਜਿਹੜੇ ਆਪਣੇ ਕੋਲੇ ਮਖਮਲੀ ਆਏ ਨੇ, ਮਖਮਲੀ ਸਟੱਫ ਦੇ ਵਿੱਚ ਆਪਾਂ ਤੁਹਾਨੂੰ ਦੁਪੱਟਾ ਦੇਵਾਂਗੇ ਤੇ ਦੁਪੱਟਾ ਜਿਹੜਾ ਹੋਊਗਾ ਸਾਰਾ ਡਿਜੀਟਲ ਪ੍ਰਿੰਟ ਦੇ ਵਿੱਚ ਆਇਆ ਤੇ ਢਾਈ ਮੀਟਰ ਦੇ ਸਾਈਜ਼ ਜਿਹੜੇ ਦੁਪੱਟਿਆਂ ਦੇ ਆਪਾਂ ਤੁਹਾਨੂੰ ਦੇਵਾਂਗੇ ਅੱਜ। ਤੇ ਕਲਰ ਵੀ ਇਹਨਾਂ ਦੇ ਬਹੁਤ ਸੋਹਣੇ ਹੋਣਗੇ ਤੇ ਤੁਸੀਂ ਸਕਰੀਨਸ਼ਾਟ ਲੈ ਲੈਣਾ। ਤੇ ਜਿਹੜੀਆਂ ਭੈਣਾਂ ਨੇ ਸਾਡੇ ਕੋਲੋਂ ਦਸ ਦੁਪੱਟਿਆਂ ਤੋਂ ਉੱਪਰ ਉੱਪਰ ਦੁਪੱਟੇ ਮੰਗਾਉਣੇ ਆ, ਉਹ ਸਾਨੂੰ ਸਾਡੇ ਕੋਲ ਦੁਪੱਟੇ ਤੁਸੀਂ ਵੀਡੀਓ ਕਾਲ ਕਰਕੇ ਸਿਲੈਕਟ ਕਰ ਸਕਦੇ ਹੋ। ਤੇ ਜੇ ਤੁਸੀਂ ਦੋ ਇੱਕ ਦੋ ਦੁਪੱਟੇ ਲੈਣੇ ਹੁੰਦੇ ਆ ਤਾਂ ਪਲੀਜ਼ ਸਾਨੂੰ ਕਾਲ ਨਾ ਕਰਿਓ, ਕਿਉਂਕਿ ਅਸੀਂ ਪੰਜ ਦੁਪੱਟਿਆਂ ਤੋਂ ਸਾਡੀ ਸ਼ੁਰੂਆਤ ਹੈ, ਪੰਜ ਦੁਪੱਟਿਆਂ ਤੋਂ ਸਾਡੀ ਸਟਾਰਟਿੰਗ ਹੈ। ਤੇ ਆਹ ਲਓ ਜੀ, ਆਪਾਂ ਡਿਜ਼ਾਈਨ ਦਿੰਨੇ ਆ। ਇਹ ਵਾਲਾ ਡਿਜ਼ਾਈਨ ਜਿਹੜਾ ਆਪਣਾ ਜਿਓਮੈਟਰੀਕਲ ਹੈ, ਬਹੁਤ ਹੀ ਸੋਹਣਾ ਹੈ ਤੇ ਕਲਰ ਆਪਾਂ ਤੁਹਾਨੂੰ ਦੇ ਦਾਂਗੇ, ਇਹਦੇ ਵਿੱਚ ਤਿੰਨ ਕਲਰ ਆਉਣਗੇ। ਆਹ ਲਓ ਜੀ, ਜਿਹੜਾ ਇੱਕ ਕਲਰ ਪੈਰਟ ਟੋਨ ਦੇ ਵਿੱਚ ਆਇਆ, ਇੱਕ ਔਰੇਂਜ ਟੋਨ ਦੇ ਵਿੱਚ ਆਇਆ। ਇਹਦੇ ਵਿੱਚ ਤੁਹਾਨੂੰ ਪੀਸ ਮਿਲ ਜਾਣਗੇ, ਤੁਸੀਂ ਪੀਸ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਸਕਦੇ ਹੋ। ਤੇ ਆਹ ਲਓ ਜੀ, ਅਗਲਾ ਡਿਜ਼ਾਈਨ ਆਪਾਂ ਓਪਨ ਕਰਦੇ ਹਾਂ।
ਆਹ ਲਓ ਜੀ, ਕਰੀਮ ਸ਼ੇਡ ਦੇ ਵਿੱਚ ਨਿੱਕੀ ਬੂਟੀ ਤੇ ਬਾਰਡਰ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣੇ ਬਾਰਡਰ ਦੇ ਨਾਲ ਹੈ। ਤੇ ਸਾਰੀਆਂ ਚੁੰਨੀਆਂ ਦੇ ਇਹਨਾਂ ਦੇ ਸਾਈਜ਼ ਜਿਹੜੇ ਢਾਈ ਢਾਈ ਮੀਟਰ ਦੇ ਸਾਈਜ਼ ਹੋਣਗੇ। ਜਿਹੜੇ ਰੇਟ ਅਸੀਂ ਨਾਲ ਦੀ ਨਾਲ ਇਹਨਾਂ ਦੇ ਮੈਂਸ਼ਨ ਕਰ ਦਿਆਂਗੇ ਵੀ ਇਹ ਦੁਪੱਟਾ ਤੁਹਾਨੂੰ ਜਿਹੜਾ ਢਾਈ ਮੀਟਰ ਵਾਲਾ ਕੀ ਪ੍ਰਾਈਸ ਦੇ ਵਿੱਚ ਪੈਂਦਾ। ਤੇ ਇਹਦੇ ਵਿੱਚ ਤੁਹਾਨੂੰ ਮੈਂ ਕਲਰ ਦੇਵਾਂਗੀ। ਇਹਦੇ ਵਿੱਚ ਜਿਹੜਾ ਸ਼ੇਡ ਹੈ ਔਰੇਂਜ ਬੂਟੀ ਦੇ ਨਾਲ ਤੇ ਗ੍ਰੇ ਦਾ ਕੰਟਰਾਸਟ ਹੈ। ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ। ਇੱਕ ਸ਼ਰਦਈ ਕੰਟਰਾਸਟ ਦੇ ਵਿੱਚ ਆਊਗਾ। ਇਹ ਇਹਦਾ ਤਿੰਨ ਚੁੰਨੀਆਂ ਦਾ ਜਿਹੜਾ ਸੈੱਟ ਹੁੰਦਾ, ਤੁਸੀਂ ਤੁਹਾਨੂੰ ਜਿਹੜਾ ਕਲਰ ਪਸੰਦ ਆਵੇ ਉਹੀ ਕਲਰ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਆਹ ਲਓ ਜੀ, ਆਹ ਡਿਜ਼ਾਈਨ ਕਰੋ ਚੈੱਕ, ਬਹੁਤ ਸੋਹਣਾ ਹੈ ਤੇ ਸਾਰਾ ਬਾਗ ਵਾਂਗੂ ਦੁਪੱਟਾ ਭਰਿਆ ਪਿਆ। ਤੇ ਦੁਪੱਟਾ ਕੀ ਹੈ ਨਾ, ਮਖਮਲੀ ਹੈ ਤੇ ਦੁਪੱਟਾ ਮਲਮਲ ਇੰਨੀ ਸੋਹਣੀ ਹੈ ਸੌਫਟ ਵਾਲੀ। ਆਹ ਲਓ ਜੀ, ਜਦੋਂ ਤੁਸੀਂ ਜ਼ੂਮ ਕਰਕੇ ਦੇਖੋਗੇ ਕੱਪੜਾ ਬਹੁਤ ਪਿਆਰਾ ਹੈ। ਤੇ ਇਹਦੇ ਵਿੱਚ ਵੀ ਤੁਹਾਨੂੰ ਆਪਾਂ ਤਿੰਨ ਕਲਰ ਦੇਵਾਂਗੇ। ਤੇ ਜਿਹੜੇ ਇਹ ਵਾਲੇ ਦੁਪੱਟੇ ਨੇ ਸਾਰੇ ਕਾਂਥਾ ਦੁਪੱਟੇ ਨੇ, ਸਵਾ ਦੋ ਮੀਟਰ ਦਾ ਦੁਪੱਟਾ ਤੁਹਾਨੂੰ ਆਪਾਂ ਦੋ ਸੌ ਰੁਪਏ ਦੇ ਪ੍ਰਾਈਸ ਵਿੱਚ ਦੇਵਾਂਗੇ। ਇੱਕ ਦੁਪੱਟੇ ਦਾ ਰੇਟ ਹੋਊਗਾ ਦੋ ਸੌ ਰੁਪਿਆ। ਆਇਆ ਨੰਗੇ ਪ੍ਰਵੀਨ, ਆ ਜਾ ਆ ਜਾ। ਆ ਲਓ ਜੀ, ਇਸ ਤੋਂ ਬਾਅਦ ਆਪਾਂ ਦਿੰਦੇ ਹਾਂ ਤੁਹਾਨੂੰ ਅਗਲਾ ਡਿਜ਼ਾਈਨ। ਜਿਹੜਾ ਕੱਪੜਾ ਤੁਹਾਨੂੰ ਦੇਵਾਂਗੇ ਆਪਾਂ ਇਹ ਜਮਾ ਮਲਾਈ ਵਰਗਾ ਕੱਪੜਾ ਤੇ ਮਖਮਲੀ ਹੋਊਗਾ। ਇੱਕ ਇਹਦੇ ਕਲਰ ਨਹੀਂ ਪੇਂਟ ਹੁੰਦੇ ਤੇ ਡਿਜ਼ਾਈਨ ਇਹਦੇ ਸਾਰੇ ਬਹੁਤ ਹੀ ਕਿਊਟ ਜਿਹੇ ਨੇਗੇ। ਆ ਲਓ ਜੀ, ਇਹਦੇ ਕਲਰ ਚੈੱਕ ਕਰੀਓ। ਇੱਕ ਹੈਗਾ ਲੈਮਨ ਕਲਰ ਤੇ ਇੱਕ ਸ਼ਰਦਈ ਕਲਰ ਦੇ ਵਿੱਚ ਆ ਗਿਆ ਤੇ ਕੰਟਰਾਸਟ ਕੰਬੀਨੇਸ਼ਨ ਇਹਨਾਂ ਦਾ ਬਹੁਤ ਸੋਹਣਾ ਹੈ। ਤੇ ਅਗਲਾ ਡਿਜ਼ਾਈਨ ਆਪਾਂ ਤੁਹਾਨੂੰ ਦਿੰਨੇ ਆਂਗੇ ਖੋਲ ਕੇ। ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਆਹ ਲਓ ਜੀ, ਇਹ ਵਾਲਾ ਜਿਹੜਾ ਦੁਪੱਟਾ ਆਊਗਾ ਇਹ ਸਾਰਾ ਪ੍ਰਾਈਜ਼ ਕਾਂਥਾ ਦੁਪੱਟੇ ਦਾ ਹੋਊਗਾ ਦੋ ਸੌ ਰੁਪਿਆ। ਇੱਕ ਦੁਪੱਟਾ ਤੁਹਾਨੂੰ ਦੋ ਸੌ ਦਾ ਦੇਵਾਂਗੇ ਤੇ ਪੰਜ ਦੁਪੱਟਿਆਂ ਤੋਂ ਸਾਡੀ ਸਟਾਰਟਿੰਗ ਹੋਊਗੀ। ਜਦੋਂ ਜਦੋਂ ਤੁਸੀਂ ਸਾਡੇ ਕੋਲ ਆਨਲਾਈਨ ਕਰਨਾ ਤਾਂ ਪੰਜ ਦੁਪੱਟਿਆਂ ਤੋਂ ਸ਼ੁਰੂਆਤ ਹੋਊਗੀ ਸਾਡੀ। ਅਸੀਂ ਪੰਜ ਦੁਪੱਟੇ ਹੀ ਤੁਹਾਨੂੰ ਆਨਲਾਈਨ ਕਰਾਂਗੇ। ਇੱਕ ਦੁਪੱਟੇ ਜਾਂ ਦੋ ਦੁਪੱਟੇ ਵੀ ਤੁਸੀਂ ਲੈਣੇ ਆ, ਉਹ ਪਲੀਜ਼ ਸਾਨੂੰ ਨਾ ਤੁਸੀਂ ਕਾਲ ਨਾ ਕਰਿਓ। ਆਹ ਲਓ ਜੀ, ਇਹਦੇ ਤੁਹਾਨੂੰ ਕਲਰ ਮਿਲ ਜਾਣਗੇ। ਕਲਰ ਇਹਨਾਂ 'ਚ ਅਲੱਗ ਅਲੱਗ ਗ੍ਰੇ ਨਾਲ ਕੰਟਰਾਸਟ ਆ ਜਾਊਗਾ ਤੇ ਇੱਕ ਇਹਦਾ ਗਾਜਰੀ ਗੁਲਾਬੀ ਨਾਲ ਆ ਜਾਊਗਾ। ਆਹ ਲਓ ਜੀ, ਅਗਲਾ ਡਿਜ਼ਾਈਨ ਵੀ ਆਪਾਂ ਓਪਨ ਕਰਦੇ ਹਾਂ। ਇਹ ਡਿਜ਼ਾਈਨ ਵੀ ਹੈਗਾ ਬਹੁਤ ਪਿਆਰਾ। ਇਹ ਆ ਗਿਆ ਆਪਣਾ ਡਿਜ਼ਾਈਨ ਲਹਿਰੀਏ ਵਾਲਾ। ਆਹ ਲਓ ਜੀ, ਇਹ ਲਹਿਰੀਏ ਵਾਲਾ ਡਿਜ਼ਾਈਨ ਆ ਗਿਆ ਤੇ ਇਹਦੇ ਚਾਰ ਚੁਫੇਰੇ ਪੱਟੀ ਹੈ ਤੇ ਨਾਲ ਬਾਰਡਰ ਬਹੁਤ ਪਿਆਰਾ ਇਹਦਾ। ਤੇ ਢਾਈ ਮੀਟਰ ਦਾ ਸਾਈਜ਼, ਢਾਈ ਮੀਟਰ ਦੇ ਸਾਈਜ਼ ਦੇ ਵਿੱਚ ਰਹਿਣਗੇ ਸਾਰੇ ਅੱਜ ਦੇ ਦੁਪੱਟੇ। ਆਹ ਲਓ ਜੀ, ਇਹਦੇ ਕਲਰ ਦੇਖ ਲਓ, ਕਲਰ ਚਾਰਟ ਇਹਦਾ ਬਹੁਤ ਪਿਆਰਾ ਹੈ। ਇਸ ਤੋਂ ਬਾਅਦ ਤੁਸੀਂ ਸਾਡੇ ਕੋਲੋਂ ਬੰਦ ਪੈਕਟ ਲੈਣਾ ਚਾਹੋਗੇ ਤਾਂ ਬੰਦ ਪੈਕਟ ਵੀ ਲੈ ਸਕਦੇ ਹੋ। ਅਗਲਾ ਡਿਜ਼ਾਈਨ ਆਪਾਂ ਓਪਨ ਕਰਾਂਗੇ, ਖੋਲ ਕੇ ਦਿਖਾਵਾਂਗੇ ਤੁਹਾਨੂੰ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਆਹ ਲਓ ਜੀ, ਇਹ ਵੀ ਡਿਜ਼ਾਈਨ ਲਾਈਟ ਕਲਰ ਦੇ ਵਿੱਚ ਲਹਿਰੀਆ ਆ ਗਿਆ।
ਤੁਸੀਂ ਕਿਸੇ ਵੀ ਸੂਟ ਨਾਲ ਲੈ ਸਕਦੇ ਹੋ ਇਹਨੂੰ। ਤੇ ਆਹ ਲਓ ਜੀ, ਇਹਦੇ ਬਸ ਤੁਸੀਂ ਸਾਈਡਾਂ ਸਾਈਡਾਂ ਤੇ ਜਿਹੜਾ ਪ੍ਰਿੰਟ ਹੈ, ਸਾਈਡਾਂ ਸਾਈਡਾਂ ਤੇ, ਘੇਰ ਤੇ ਨਹੀਂ ਹੈਗਾ ਇਹਦੇ, ਇਹਦੇ ਚਾਰੇ ਪਾਸੇ ਨਹੀਂ ਤੇ ਇਹਦੇ ਦੋ ਪਾਸੇ ਆਪਾਂ ਨੇ ਜਿਹੜਾ ਬਾਰਡਰ ਦਿੱਤਾ ਹੋਇਆ। ਆਹ ਲਓ ਜੀ, ਇਹਦਾ ਕਲਰ ਤੁਸੀਂ ਦੇਖ ਲਓ। ਇਹਦੇ ਵਿੱਚ ਕਲਰ ਹੈਗੇ ਨੇ, ਇੱਕ ਸ਼ਰਦਈ ਵਾਲਾ ਕਲਰ ਆ ਗਿਆ, ਇੱਕ ਬਲੈਕ ਵਾਲਾ ਤੇ ਇੱਕ ਆ ਗਿਆ ਆਪਣਾ ਔਰੇਂਜ ਤੇ ਮਹਿੰਦੀ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ। ਇੱਕ ਪੈਕ ਦੇ ਵਿੱਚ ਤੁਹਾਨੂੰ ਸਿਰਫ ਤਿੰਨ ਦੁਪੱਟੇ ਮਿਲਣਗੇ। ਆਹ ਲਓ ਜੀ, ਅਗਲਾ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ, ਜਿਹੜਾ ਸਾਡਾ ਰਿਪੀਟ ਤੇ ਹਰ ਵਾਰੀ ਆਉਣ ਸਾਰ ਮਾਲ ਜਿਹੜਾ ਹੈਗਾ ਆਪਣੇ ਕੋਲੇ ਸੋਲਡ ਆਊਟ ਹੋ ਜਾਂਦਾ। ਇਹ ਸਾਡਾ ਜਿਓਮੈਟਰੀਕਲ ਡਿਜ਼ਾਈਨ ਆ, ਸਾਰਿਆਂ ਨਾਲੋਂ ਰਿਪੀਟ ਤੇ ਵਿਕਦਾ ਇਹ। ਇਸ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਡਾਰਕ ਕਲਰ। ਡਾਰਕ ਕਲਰ ਵੀ ਇਹਦੇ ਹੈਗੇ ਨੇ ਬਹੁਤ ਸੋਹਣੇ, ਗਾਜਰੀ ਨਾਲ ਕੰਟਰਾਸਟ ਹੈ ਇਹਦਾ। ਆਹ ਲਓ ਜੀ, ਇਹ ਜਿਹੜੇ ਦੁਪੱਟੇ ਨੇ ਸਾਰੇ ਦੋ ਸੌ ਦੀ ਰੇਂਜ ਵਾਲੇ ਨੇ। ਇਸ ਦੇ ਵਿੱਚ ਵੀ ਮੈਂ ਤੁਹਾਨੂੰ ਇਹਦੇ ਕਲਰ ਦੇਵਾਂਗੀ। ਕਲਰ ਹੈਗਾ ਗਾਜਰੀ, ਗ੍ਰੇ ਤੇ ਜਾਮਨੀ ਕਲਰ, ਲਾਈਟ ਜਾਮਨੀ। ਆਹ ਲਓ ਜੀ, ਇਸ ਦੇ ਜਿਹੜੇ ਹੈਗੇ ਕਲਰ ਤੁਸੀਂ ਕਿੰਨੇ ਮਰਜ਼ੀ ਲੈ ਸਕਦੇ ਹੋ, ਇੱਕ ਨਾਲ ਦੇ ਭਾਵੇਂ ਪੰਜ ਪੰਜ ਦੁਪੱਟੇ ਲੈ ਲਿਓ। ਤੇ ਇਸ ਤੋਂ ਬਾਅਦ ਆ ਗਿਆ ਆਫ ਵਾਈਟ ਦਾ ਕਲਰ ਆ ਗਿਆ, ਕਰੀਮ ਕਲਰ ਦੇ ਵਿੱਚ ਆ ਗਿਆ, ਬਹੁਤ ਹੀ ਸੋਹਣਾ ਕੰਟਰਾਸਟ ਬਣਿਆ ਹੋਇਆ ਇਹਦਾ। ਇਹ ਸਾਰੇ ਆਪਣੇ ਕੋਲੇ ਆਏ ਨੇ ਕਾਂਥਾ ਦੁਪੱਟੇ। ਆਹ ਲਓ ਜੀ, ਇਹ ਜਿਹੜੇ ਸਾਈਜ਼ ਨੇ ਤੁਹਾਨੂੰ ਸਾਰੇ ਇਹਦੇ ਵਿੱਚ ਕਰੀਮ 'ਚ ਹੀ ਮਿਲਣਗੇ, ਕਲਰ ਫਿਰ ਅਲੱਗ-ਅਲੱਗ ਹੋਣਗੇ। ਕਰੀਮ ਦੇ ਵਿੱਚ ਤੁਹਾਨੂੰ ਇਹ ਜਿਹੜਾ ਹੈਗਾ ਡਿਜ਼ਾਈਨ ਇਹ ਕਰੀਮ ਦੇ ਵਿੱਚ ਹੀ ਮਿਲੂਗਾ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਇਹਦੇ ਵਿੱਚ ਵੀ ਤੁਹਾਨੂੰ ਆਪਾਂ ਤਿੰਨ ਕਲਰ ਦੇਵਾਂਗੇ। ਇੱਕ ਔਰੇਂਜ ਕਲਰ ਆਊਗਾ, ਇੱਕ ਆਪਾਂ ਸਰਦਈ ਕਲਰ ਦੇਵਾਂਗੇ ਜਿਹੜਾ ਬਹੁਤ ਹੀ ਕਿਊਟ ਕਲਰ ਹੈ। ਆਹ ਲਓ ਜੀ, ਆਹ ਮੈਂ ਖੋਲਣਾ ਨਹੀਂ ਸੀ ਤੇ ਮੈਂ ਇਹਨੂੰ ਸੋਹਣਾ ਬਹੁਤ ਲੱਗਿਆ ਤੇ ਇਹ ਦੁਪੱਟਾ ਮੈਂ ਕਲਰ ਕਿੰਨਾ ਪਿਆਰਾ ਹੈ ਨਾ। ਆਹ ਲਓ ਜੀ, ਇਸ ਦੇ ਵਿੱਚ ਤੁਸੀਂ ਪੈਕਟ ਬੰਦ ਲਿਓ, ਖੁੱਲੇ ਲਿਓ, ਤੁਹਾਡੀ ਮਰਜ਼ੀ ਹੈ, ਜਿੰਨੇ ਮਰਜ਼ੀ ਦੁਪੱਟੇ ਲਿਓ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਦੁਪੱਟਾ ਇੱਕ ਸੌ ਚਾਲੀ ਵਾਲਾ, ਇਹਦੇ ਵੀ ਡਿਜ਼ਾਈਨ ਮੈਂ ਤੁਹਾਨੂੰ ਦੇਵਾਂਗੀ। ਆਹ ਲਓ ਜੀ, ਇਹਦਾ ਦੁਪੱਟਾ ਵੀ ਹੋਊਗਾ ਸਵਾ ਦੋ ਮੀਟਰ ਦਾ। ਇਹਦੇ ਦੁਪੱਟੇ ਦਾ ਸਾਈਜ਼ ਜਿਹੜਾ ਤੁਹਾਨੂੰ ਆਪਾਂ ਦਿਆਂਗੇ ਸਵਾ ਦੋ ਮੀਟਰ ਦਾ ਦੁਪੱਟਾ ਦਿਆਂਗੇ, ਪਿਓਰ ਮਖਮਲੀ ਸਟੱਫ ਦਿਆਂਗੇ। ਰੰਗ ਦੀ ਸਾਡੀ ਫੁੱਲ ਗਾਰੰਟੀ ਹੋਊਗੀ ਤੇ ਰੰਗ ਇਹਦਾ ਜਮਾ ਨਹੀਂ ਲੱਥਦਾ। ਤੁਸੀਂ ਜਿੰਨਾ ਚਿਰ ਇਹ ਤੁਹਾਡਾ ਦੁਪੱਟਾ ਪਾੜਦਾ ਨਹੀਂ, ਓਨਾ ਚਿਰ ਦੁਪੱਟਾ ਉਵੇਂ ਦੀ ਉਵੇਂ ਪਿਆ ਰਹੂ। ਹਰ ਇੱਕ ਡਿਜ਼ਾਈਨ ਦੇ ਵਿੱਚ ਆਪਾਂ ਪੰਜ ਕਲਰ ਦੇਵਾਂਗੇ, ਪੰਜ ਕਲਰ ਅਲੱਗ-ਅਲੱਗ ਹੋਣਗੇ। ਖੋਲ ਕੇ ਨਹੀਂ ਤੁਹਾਨੂੰ ਦਿਖਾਉਂਦੇ ਕਿਉਂਕਿ ਵੀਡੀਓ ਹਜੇ ਬਹੁਤ ਸਾਰੇ ਦੁਪੱਟੇ ਪਿਆ, ਬੜੀ ਲੰਬੀ ਹੋ ਜਾਣੀ ਹੈ, ਤੇ ਕਿਉਂਕਿ ਇਹ ਆਪਾਂ ਤੁਹਾਨੂੰ ਇੱਕ ਇੱਕ ਦੁਪੱਟਾ ਹੀ ਦਿਖਾਵਾਂਗੇ ਤੇ ਤੁਸੀਂ ਜਦੋਂ ਵੀ ਸਾਡੇ ਕੋਲ ਦੁਪੱਟੇ ਲੈਣੇ ਆ ਸਾਨੂੰ ਵੀਡੀਓ ਕਾਲ ਕਰਨੀ ਹੈ। ਆਹ ਲਓ ਜੀ, ਅਗਲਾ ਡਿਜ਼ਾਈਨ ਕਰੋ ਚੈੱਕ। ਇਸ ਡਿਜ਼ਾਈਨ ਦੇ ਵਿੱਚ ਵੀ ਆਪਾਂ ਤੁਹਾਨੂੰ ਪੰਜ ਕਲਰ ਦੇਵਾਂਗੇ, ਇਹਦੇ ਵਿੱਚ ਵੀ ਤੁਹਾਨੂੰ ਪੰਜ ਕਲਰਾਂ ਦੇ ਅਲੱਗ-ਅਲੱਗ ਕਲਰਾਂ ਦੇ ਦੁਪੱਟੇ ਮਿਲਣਗੇ। ਆਹ ਲਓ ਜੀ, ਆਹ ਡਿਜ਼ਾਈਨ ਵੀ ਤੁਸੀਂ ਦੇਖੋ, ਹਰ ਇੱਕ ਦੇ ਵਿੱਚ ਤੁਹਾਨੂੰ ਆਪਾਂ ਪੰਜ ਕਲਰ ਦੇਵਾਂਗੇ, ਅਲੱਗ-ਅਲੱਗ ਕਲਰ ਹੋਣਗੇ। ਬਾਕੀ ਜਿਹੜਾ ਆਪਾਂ ਓਪਨ ਕਰ ਦਿੰਦੇ ਆ ਉਹ ਕਲਰ ਹੀ ਸੋਹਣਾ ਲੱਗਦਾ, ਬਾਕੀ ਇਹਦੇ ਚ ਕਲਰ ਜਿਹੜੇ ਨਹੀਂ ਆਪਾਂ ਓਪਨ ਕਰਦੇ ਨਾ ਉਹ ਵੀ ਕਲਰ ਬੜੇ ਪਿਆਰੇ ਨੇ। ਆਹ ਲਓ ਜੀ, ਹਰ ਇੱਕ ਦੇ ਵਿੱਚ ਤੁਹਾਨੂੰ ਪੰਜ ਕਲਰ ਮਿਲਣਗੇ ਤੇ ਦੁਪੱਟੇ ਦਾ ਸਾਈਜ਼ ਤੁਹਾਨੂੰ ਮਿਲੂਗਾ ਸਵਾ ਦੋ ਮੀਟਰ। ਇਹਦੇ ਵਿੱਚ ਵੀ ਪੰਜ ਕਲਰ ਆਉਣਗੇ, ਪੰਜੇ ਕਲਰ ਬਹੁਤ ਸੋਹਣੇ ਨੇ, ਜਾਮਨੀ, ਪੈਰਟ ਤੇ ਕੱਦੂ ਰੰਗਾ ਜਾਂ ਤੇ ਸ਼ਰਦਈ, ਸਾਰੇ ਕਲਰ ਬਹੁਤ ਸੋਹਣੇ ਨੇ ਇਹਦੇ। ਆਹ ਲਓ ਜੀ, ਆਹ ਆ ਗਿਆ ਬਹੁਤ ਸੋਹਣਾ ਕਲਰ, ਲਾਈਟ ਜਾਮਨੀ ਪਰਪਲ ਜਿਹਾ, ਤੇ ਇਹਦੀ ਚ ਬੂਟੀ ਬਹੁਤ ਸੋਹਣੀ ਬਣੀ ਹੈ। ਤੇ ਸਾਰੀਆਂ ਚੁੰਨੀਆਂ ਜਿਹੜੀਆਂ ਅੱਜ ਦੀਆਂ ਮੈਂ ਤੁਹਾਨੂੰ ਦਿਖਾਉਣੀ ਆ, ਪੜ੍ਹੀਆਂ ਲਿਖੀਆਂ ਚੁੰਨੀਆਂ ਨੇ, ਬਹੁਤ ਸੋਹਣੀਆਂ। ਤੇ ਅਗਲਾ ਜੈਪੁਰੀ ਡਿਜ਼ਾਈਨ ਦਿਆਂਗੇ ਤੁਹਾਨੂੰ। ਆਹ ਲਓ ਜੀ, ਇਹ ਵਾਲਾ ਜਿਹੜਾ ਦੁਪੱਟਾ ਆਪਣੇ ਕੋਲੇ ਆਇਆ ਜੈਪੁਰੀ ਡਿਜ਼ਾਈਨ ਦੇ ਵਿੱਚ, ਰਾਜਸਥਾਨੀ ਦੁਪੱਟਾ। ਕਾਫੀ ਸਾਰੇ ਕਲਰ ਨੇ, ਕਿਸੇ ਸੂਟ ਨਾਲ ਤੁਸੀਂ ਯੂਜ਼ ਕਰ ਸਕਦੇ ਹੋ। ਆਹ ਲਓ ਜੀ, ਪੰਜ ਕਲਰ ਇਸੇ ਵਿੱਚ ਤੁਹਾਨੂੰ ਮਿਲਣਗੇ। ਜਿਹੜਾ ਆਪਾਂ ਬਲੈਕ ਵਾਲਾ ਡਿਜ਼ਾਈਨ ਦਿਆਂਗੇ, ਇੱਕ ਡਿਜ਼ਾਈਨ ਤੁਹਾਨੂੰ ਖੋਲ ਕੇ ਦਿਖਾਵਾਂਗੇ, ਬਾਕੀ ਇਹਦੇ ਸਾਰੇ ਡਿਜ਼ਾਈਨ ਅਲੱਗ-ਅਲੱਗ ਦੇ ਡਿਜ਼ਾਈਨ ਹੋਣਗੇ। ਇਹਦੇ 'ਚ ਇੱਕ ਇੱਕ ਨਾਲ ਦੀ ਚੁੰਨੀ ਨਹੀਂ ਹੈਗੀ, ਇੱਕ ਨਾਲ ਦੇ ਪੰਜ ਡਿਜ਼ਾਈਨ ਅਲੱਗ-ਅਲੱਗ ਮਿਲਣਗੇ ਤੁਹਾਨੂੰ। ਆਹ ਲਓ ਜੀ, ਇਹ ਜਿਹੜਾ ਦੁਪੱਟਾ ਬਲੈਕ ਤੇ ਵਾਈਟ ਦੇ ਵਿੱਚ ਹੈ।
ਤੇ ਇਹਦੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਹੈ, ਓਪਨ ਨਹੀਂ ਕਰਦੇ ਆਪਾਂ, ਤੁਸੀਂ ਇਸ ਲੋਟ ਤੇ ਦੇਖ ਲਿਓ। ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਆਹ ਵੀ ਡਿਜ਼ਾਈਨ ਬੜਾ ਪਿਆਰਾ ਹੈ। ਆਹ ਲਓ ਜੀ, ਆਹ ਡਿਜ਼ਾਈਨ ਵੀ ਬੜਾ ਸੋਹਣਾ। ਇਹਦੇ ਸਾਰੇ ਅਲੱਗ-ਅਲੱਗ ਦੇ ਡਿਜ਼ਾਈਨ ਨੇ, ਸੋਲੋ ਪੀਸ ਨੇ ਇਹ ਸਾਰੇ। ਆਹ ਲਓ ਜੀ, ਇਹ ਵੀ ਬਲੈਕ ਦੇ ਅਲੱਗ-ਅਲੱਗ ਡਿਜ਼ਾਈਨ ਨੇ। ਇਹ ਮੈਂ ਤੁਹਾਨੂੰ ਸਾਰੇ ਖੋਲ ਕੇ ਨਹੀਂ ਦਿਖਾਉਂਦੀ ਕਿਉਂਕਿ ਵੀਡੀਓ ਬੜੀ ਲੰਬੀ ਹੋ ਜੂ ਤੇ ਤੁਸੀਂ ਦੇਖਦੇ ਦੇਖਦੇ ਤੁਹਾਡਾ ਅੱਕ ਜਾਣਾ ਜੀ। ਜਿਹੜੀ ਚੁੰਨੀ ਮੈਨੂੰ ਸੋਹਣੀ ਲੱਗਿਆ ਕਰੂ, ਮੈਂ ਉਹ ਖੋਲ ਦਿਆ ਕਰੂੰ। ਕਹਿ ਲਓ ਦੇਖ ਚੁੰਨੀ ਨਿਕਲੀ ਨਹੀਂ। ਆਹ ਲਓ ਜੀ, ਬਹੁਤ ਘੈਂਟ ਡਿਜ਼ਾਈਨ ਹੈ ਚੁੰਨੀ ਦਾ, ਬਹੁਤ ਹੀ ਸੋਹਣੀ ਹੈ। ਆਹ ਲਓ ਜੀ, ਤੁਸੀਂ ਚੈੱਕ ਕਰੀ ਆਇਓ ਡਿਜ਼ਾਈਨ ਤੇ ਕਲਰ ਇਹਦੇ ਹੈਗੇ ਨੇ ਪੰਜ ਅਲੱਗ-ਅਲੱਗ, ਪੰਜ ਅਲੱਗ-ਅਲੱਗ ਕਲਰ ਨੇ ਤੇ ਪੰਜੇ ਬੜੇ ਪਿਆਰੇ ਨੇ। ਆਹ ਲਓ ਜੀ, ਕੰਟਰਾਸਟ ਸਾਰਿਆਂ ਦਾ ਬਹੁਤ ਸੋਹਣਾ ਹੈ ਤੇ ਆਹ ਵਾਲਾ ਇਹਦਾ ਕਲਰ ਚਾਰਟ ਹੈ। ਕੋਈ ਨਹੀਂ। ਆਹ ਲਓ ਜੀ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ ਤੇ ਇਹਦੇ ਮੈਂ ਤੁਹਾਨੂੰ ਕਲਰ ਵੀ ਦੇ ਦਿੰਨੀ ਆ। ਤੇ ਟਿਕ ਲਾ ਕੇ ਤੁਸੀਂ ਭੇਜੀ ਜਾਣਾ ਇਸੇ ਨੰਬਰ ਤੇ, ਆਪਣਾ ਜਿਹੜਾ WhatsApp ਹੁੰਦਾ ਇਸੇ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜਣੀ ਹੈ। ਆਹ ਲਓ ਜੀ, ਕਲਰ ਚਾਰਟ ਕਰੋ ਚੈੱਕ ਕਰਾ, ਪੰਜੇ ਕਲਰ, ਪੰਜੇ ਗੁੱਡ ਕਲਰ। ਅਗਲਾ ਆਪਾਂ ਦਿਆਂਗੇ ਤੁਹਾਨੂੰ ਟਾਈ ਡਾਈ ਵਾਲਾ ਡਿਜ਼ਾਈਨ। ਇਹ ਦੁਪੱਟਾ ਜਿਹੜਾ ਸਾਰਾ ਦੁਪੱਟਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਇਹ ਵਾਲਾ ਹੈਗਾ ਇੱਕ ਸੌ ਚਾਲੀ ਰੁਪਈਆਂ ਵਾਲਾ। ਇੱਕ ਸੌ ਚਾਲੀ ਰੁਪਈਆਂ ਦੇ ਵਿੱਚ ਇੱਕ ਦੁਪੱਟਾ ਤੁਹਾਨੂੰ ਪਊਗਾ। ਆਹ ਲਓ ਜੀ, ਇਹ ਆ ਗਿਆ ਲਹਿਰੀਏ ਵਾਲਾ ਡਿਜ਼ਾਈਨ। ਇਹਦੇ ਵਿੱਚ ਕਲਰ ਦੇਵਾਂਗੇ ਤੁਹਾਨੂੰ ਪੰਜ। ਬਹਿ ਜਾਏਗਾ ਪ੍ਰਵੀਨ, ਬਹਿ ਜਾਏਗਾ, ਬਹਿ ਜਾਏਗਾ ਮੈਂ ਕਿਹਾ। ਅੱਛਾ,
ਚਾਚੇ ਕੋਲ ਆਇਆ ਸੀ ਮਾੜਾ ਜਿਹਾ।
ਮਾੜਾ ਜਿਹਾ ਖੜ ਜਾ, ਹੁਣ ਬਣਾ ਲੈਣ ਦੇ। ਆਹ ਲਓ ਜੀ, ਇਹ ਵੀ ਆਪਾਂ ਦੇਵਾਂਗੇ ਤੁਹਾਨੂੰ ਲਹਿਰੀਏ ਵਾਲਾ ਡਿਜ਼ਾਈਨ। ਪੱਕੇ ਪੱਕੇ ਰੰਗ, ਪੱਕੇ ਰੰਗ ਇੱਟ ਵਾਲੇ। ਅਸੀਂ ਦਿਖਾਣਾ ਇੱਟ ਸਾਡੇ ਯਾਦ ਰਹਿੰਦੀ ਹੈ, ਕਿਉਂ ਸਾਡੇ ਹੱਥ 'ਚ ਇੱਟ ਰਹਿੰਦੀ ਹੈ ਤੇ ਇੱਟ ਸਾਡੇ ਹਮੇਸ਼ਾ ਯਾਦ ਰਹਿੰਦੀ ਹੈ। ਆਹ ਲਓ ਜੀ, ਕਰੋ ਚੈੱਕ। ਕੀ ਲੈਣਾ ਤੁਸੀਂ? ਚੁੰਨੀ। ਪ੍ਰਵੀਨ, ਦਿਖਾਈ ਉਧਰੋਂ ਚੁੰਨੀ ਓਏ। ਹਾਂ, ਦਿਖਾ ਦੇ।
ਮੈਂ ਦਿਖਾ ਦਿੰਦਾ ਚੱਲ। ਦੇਖੀ, ਦੱਸੋ ਜੀ ਕਿਹੜੀ ਚੁੰਨੀ ਚਾਹੀਦੀ ਹੈ ਤੁਹਾਨੂੰ?
ਆ ਲਓ ਜੀ, ਆਪਾਂ ਸਰਦਾਰੀ ਲੁੱਕ 'ਚ ਲੈ ਕੇ ਆਏ ਦੁਪੱਟਾ, ਗਾਜਰੀ ਤੇ ਪੈਟ ਨਾਲ ਕੰਟਰਾਸਟ। ਚੁੰਨੀ ਸੂਟ ਨਾਲ ਦੀ ਲੈਣੀ ਹੈ ਤੁਸੀਂ?
ਹਾਂ, ਇਹਦੇ ਨਾਲ ਹਰੀ।
ਅੱਛਾ, ਡਾਈ ਕਰੀ ਹੋਈ?
ਡਾਈ ਕਰੀ ਹੋਈ, ਜਿਵੇਂ ਕੋਟਾ ਡੋਰੀਆ ਦੀ।
ਅੱਛਾ, ਕੋਈ ਡਾਈ ਕਰੀ ਨਹੀਂ, ਕੋਟਾ ਡੋਰੀ ਦੀ। ਹੁਣ ਕੁਦਰ ਤੋਂ ਮਿਲ ਜੇ ਤਾਂ ਉਧਰ ਦੇਖ ਕੇ ਆ ਪ੍ਰਵੀਨ, ਚੁੰਨੀਆਂ ਲੱਗੀਆਂ ਪਈਆਂ ਨੇ ਪਰਲੇ ਪਾਸੇ ਆਪਣੀ ਦੁਕਾਨ 'ਚ। ਕੀ ਇਹ ਰੰਗ ਮਿਲ ਜੇ। ਆ ਲਓ ਜੀ, ਜਿਹੜਾ ਡਿਜ਼ਾਈਨ ਆਪਾਂ ਪੈਕਟ ਦੇ ਵਿੱਚੋਂ ਖੋਲਦੇ ਆ ਨਾ, ਉਹ ਬੰਬ ਡਿਜ਼ਾਈਨ ਹੀ ਨਿਕਲਦਾ। ਆ ਲਓ ਜੀ, ਕਰੋ ਚੈੱਕ ਕਲਰ। ਟਿਕ ਲਾ ਕੇ ਤੁਸੀਂ ਇਸੇ ਨੰਬਰ ਤੇ ਸਾਨੂੰ ਸੈਂਡ ਕਰ ਦਿਓ। ਇਹਦੇ ਵਿੱਚ ਵੀ ਆਪਾਂ ਤੁਹਾਨੂੰ ਪੰਜ ਕਲਰ ਦੇਵਾਂਗੇ, ਪੰਜੇ ਕਲਰ ਬੜੇ ਸੋਹਣੇ ਹੋਣਗੇ ਇਹਦੇ। ਆ ਲਓ ਜੀ, ਗਾਜਰੀ, ਜਾਮਨੀ, ਫਰੋਜ਼ੀ ਤੇ ਰੈੱਡ। ਅਗਲਾ ਆਪਾਂ ਤੁਹਾਨੂੰ ਦੇਵਾਂਗੇ ਪੱਤੀ ਵਾਲਾ ਡਿਜ਼ਾਈਨ। ਆ ਲਓ ਜੀ, ਇਹਦੇ 'ਚ ਵੀ ਆਪਾਂ ਤੁਹਾਨੂੰ ਪੰਜ ਦੇਵਾਂਗੇ ਕਲਰ, ਪੰਜੇ ਬਹੁਤ ਸੋਹਣੇ ਨੇ। ਗ੍ਰੇ ਵਾਲਾ ਆ ਗਿਆ ਤੇ ਲਾਈਟ ਲੈਮਨ ਆ ਗਿਆ ਤੇ ਇਹ ਵਾਲਾ ਆ ਗਿਆ ਇੰਡੀਅਨ ਕਲਰ ਤੇ ਇਹ ਆ ਗਿਆ ਫਰੋਜੀ ਪਿਸਤਾ ਟੋਨ। ਇਸ ਤੋਂ ਬਾਅਦ ਸਾਡੇ ਕੋਲ ਹੈਗੇ ਨੇ ਬਲੈਕ, ਜਿਹੜੀ ਸੌ ਵਾਲਾ ਦੁਪੱਟਾ ਹੈਗਾ। ਸੌ ਵਾਲੇ ਦੁਪੱਟੇ ਦਾ ਮੈਂ ਤੁਹਾਨੂੰ ਇੱਕ ਸਾਈਜ਼ ਖੋਲ ਕੇ ਦਿਖਾ ਦਿੰਦੀ ਹਾਂ। ਦੁਪੱਟਾ ਇਹ ਹੈਗਾ ਬਹੁਤ ਲੰਬਾ। ਜਿਵੇਂ ਆਹ ਵਾਲਾ ਦੁਪੱਟਾ ਆਪਣੇ ਕੋਲੇ ਹੋ ਗਿਆ ਸੌ ਰੁਪਏ ਵਾਲਾ ਸਟਾਰਟ, ਇਹ ਸੌ ਰੁਪਏ ਤੋਂ ਸ਼ੁਰੂ ਹੈ। ਇਹ ਦੁਪੱਟਾ ਹੈਗਾ ਆਪਣਾ ਸਵਾ ਦੋ ਮੀਟਰ ਦੀ ਕਟਿੰਗ ਚ ਹੈ, ਮਖਮਲੀ ਹੈ, ਇਹ ਵੀ ਕਾਟਨ ਬਹੁਤ ਵਧੀਆ। ਤੇ ਇਹਦੇ ਵਿੱਚ ਵੀ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਪੰਜ ਕਲਰ ਹੋਣਗੇ। ਆਪਾਂ ਇੱਕੋ ਹੀ ਪੈਕਟ ਖੋਲਿਆ, ਬਾਕੀ ਆਪਾਂ ਸਾਰੇ ਪੈਕਟ ਇਹਦੇ ਬੰਦ ਦਿਖਾਵਾਂਗੇ ਤੁਹਾਨੂੰ। ਇਹਦੇ ਵਿੱਚ ਵੀ ਸੇਮ ਹੀ ਹੋਊਗਾ ਜਿਵੇਂ ਆਹ ਵਾਲੇ ਪੈਕਟ ਦੇ ਵਿੱਚ, ਜਿਵੇਂ ਪਿਛਲੇ ਪੈਕਟ ਦਿਖਾਏ ਸੀ ਉਹਦੇ ਵਿੱਚ ਪੰਜ ਪੰਜ ਕਲਰ ਆਉਣਗੇ। ਇਹਦੇ ਪੈਕਟ ਆਪਾਂ ਸਾਰੇ ਤੁਹਾਨੂੰ ਮੈਂ ਡਿਜ਼ਾਈਨ ਦਿਖਾ ਦਿੰਨੀ ਆ, ਬੰਦ ਹੋਣਗੇ। ਬਾਕੀ ਆਪਾਂ ਸਾਰੇ ਜਦੋਂ ਵੀ ਤੁਸੀਂ ਮੇਰੇ ਕੋਲੋਂ ਦੁਪੱਟਾ ਲੈਣਾ ਹੋਊਗਾ, ਪੰਜ ਦੁਪੱਟਿਆਂ ਤੋਂ ਆਪਣੀ ਸਟਾਰਟਿੰਗ ਹੋਊਗੀ। ਤੁਸੀਂ ਦੁਪੱਟਾ ਜਦੋਂ ਲੈਣਾ ਹੈ ਤੇ ਵੀਡੀਓ ਕਾਲ ਕਰ ਲੈਣੀ ਹੈ। ਵੀਡੀਓ ਕਾਲ ਦੇ ਵਿੱਚ ਤੁਸੀਂ ਦੁਪੱਟੇ ਆਪਦੇ ਸਿਲੈਕਟ ਕਰ ਸਕਦੇ ਹੋ। ਉਹਦੇ ਵਿੱਚ ਤੁਸੀਂ ਦੁਪੱਟਿਆਂ ਦੇ ਵਿੱਚ ਬੇਸ਼ੱਕ ਦੋ ਸੌ ਰੁਪਏ ਵਾਲਾ ਦੁਪੱਟਾ ਸਿਲੈਕਟ ਕਰ ਲਓ, ਇੱਕ ਸੌ ਚਾਲੀ ਵਾਲੇ ਕਰ ਲਓ, ਸੌ ਰੁਪਏ ਦੀ ਰੇਂਜ ਵਾਲੇ ਕਰ ਲਓ। ਸਟਾਰਟਿੰਗ ਸਾਡੀ ਰਹੂਗੀ ਪੰਜ ਦੁਪੱਟਿਆਂ ਤੋਂ। ਪੰਜ ਦੁਪੱਟੇ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਆਹ ਲਓ ਜੀ, ਦੁਪੱਟੇ ਕਰੀ ਜਾਓ ਚੈੱਕ। ਡਿਜ਼ਾਈਨ ਦਾ ਆਪਣੇ ਕੋਲੇ ਆਇਆ ਸੌ ਸੌ ਡਿਜ਼ਾਈਨ ਤੁਹਾਨੂੰ ਮਿਲੂਗਾ ਆਪਣੇ ਕੋਲ। ਸੌ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਹੈ ਐਟ ਏ ਟਾਈਮ ਤੇ ਡਿਜ਼ਾਈਨ ਸਾਰੇ ਚੋਟੀ ਦੇ ਨੇ, ਇੱਕ ਤੋਂ ਇੱਕ ਡਿਜ਼ਾਈਨ ਹੈਗਾ ਬਹੁਤ ਸੋਹਣਾ। ਆਹ ਲਓ ਜੀ, ਕਰੀ ਜਾਓ ਚੈੱਕ ਤੁਸੀਂ, ਕਲਰ ਡਿਜ਼ਾਈਨ ਨੇ ਬਹੁਤ ਪਿਆਰੇ ਪਿਆਰੇ। ਆਹ ਲਓ ਜੀ, ਇਹ ਜਿਹੜਾ ਆਪਣੇ ਕੋਲੇ ਦੁਪੱਟਾ ਆਇਆ ਸੀਗਾ, ਇਹ ਆਪਣਾ ਆਪਣੇ ਕੋਲੇ ਸੌ ਡਿਜ਼ਾਈਨ ਦੁਪੱਟੇ ਦਾ ਘੱਟੋ ਘੱਟ ਆਇਆ। ਕਾਂਥਾ ਦੁਪੱਟਾ ਵੀ ਤੁਹਾਨੂੰ ਮੈਂ ਦਿਖਾਇਆ ਜਿਹੜਾ ਦੋ ਸੌ ਰੁਪਏ ਦੀ ਰੇਂਜ ਵਾਲਾ ਸੀ, ਤੇ ਇੱਕ ਦੁਪੱਟਾ ਮੈਂ ਤੁਹਾਨੂੰ ਇੱਕ ਸੌ ਚਾਲੀ ਵਾਲਾ ਦਿੱਤਾ ਜਿਹੜਾ ਮੈਂ ਪੰਦਰਾਂ ਸਾਲ ਤੋਂ sale ਕਰ ਰਹੀ ਹਾਂ, ਤੇ ਉਹ ਮੇਰਾ ਇੰਨਾ ਕਸਟਮਰ ਦਾ ਵਿਸ਼ਵਾਸ ਹੈ ਮੇਰੇ ਤੇ, ਮੇਰੇ ਕੋਲੋਂ ਉਹ ਇੰਨਾ ਦੁਪੱਟਾ sale ਹੁੰਦਾ, ਰਿਪੀਟ ਤੇ ਰਿਪੀਟ ਆਈ ਜਾਂਦੇ, ਸਾਡੇ ਕੋਲ ਦੁਪੱਟਾ ਨਹੀਂ ਪੂਰਾ ਹੋ ਹੁੰਦਾ। ਸਾਰੀ ਗਰਮੀ ਦੇ ਵਿੱਚ ਇੰਨਾ ਦੁਪੱਟਾ ਸਾਡੇ ਕੋਲੋਂ ਵਿਕਦਾ। ਤੇ ਇੱਕ ਦੁਪੱਟਾ ਹੈਗਾ ਸਾਡੇ ਕੋਲੇ ਆਹ ਸੌ ਰੁਪਏ ਦੀ sale ਵਾਲਾ, ਇਹ ਦੁਪੱਟਾ ਵੀ ਹੈਗਾ ਬਹੁਤ ਵਧੀਆ। ਤੁਸੀਂ ਸਾਡੇ ਕੋਲੋਂ ਪੰਜ ਦੁਪੱਟੇ ਮੰਗਾ ਸਕਦੇ ਹੋ। ਪੰਜ ਦੁਪੱਟਿਆਂ ਤੋਂ ਸਾਡੀ ਸਟਾਰਟਿੰਗ ਹੈ। ਆਨਲਾਈਨ ਤੁਸੀਂ ਜਦੋਂ ਵੀ ਮੇਰੇ ਕੋਲ ਦੁਪੱਟਾ ਲੈਣਾ ਤਾਂ ਸਾਨੂੰ ਤੁਸੀਂ ਵੀਡੀਓ ਕਾਲ ਕਰਨੀ ਹੈ। ਵੀਡੀਓ ਕਾਲ ਦਾ ਸਮਾਂ ਸਾਡੇ ਕੋਲ ਲੈ ਲੈਣਾ ਹੈ। ਵੀਡੀਓ ਕਾਲ ਕਰਕੇ ਦੁਪੱਟੇ ਸਿਲੈਕਟ ਕਰਨੇ ਆ। ਕੁਛ ਤੁਸੀਂ ਦੋ ਸੌ ਰੁਪਏ ਵਾਲੇ ਦੁਪੱਟੇ ਪਾ ਲੈਣੇ, ਇੱਕ ਸੌ ਚਾਲੀ ਵਾਲੇ ਪਾ ਲੈਣੇ, ਸੌ ਵਾਲਾ ਦੁਪੱਟਾ ਤੁਸੀਂ ਲੈ ਲੈਣਾ। ਇਹ ਵੀਡੀਓ ਤੁਸੀਂ ਸਾਰੀਆਂ ਰਿਸ਼ਤੇਦਾਰੀਆਂ ਦੇ ਵਿੱਚ ਭੇਜਣੀ ਹੈ, ਮਾਮੀਆਂ ਮਾਸੀਆਂ ਨੂੰ ਵੀ ਸੋਹਣੇ ਸੋਹਣੇ ਦੁਪੱਟੇ ਲੈਣ ਚੱਲੀਏ ਆਪਾਂ ਗੁਰੂ ਨਾਨਕ ਵਾਲਿਆਂ ਦੇ। ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਵੀਡੀਓ ਨੂੰ ਤੁਸੀਂ ਦੇਖ ਕੇ ਨਾ ਛੱਡਿਆ ਕਰੋ। ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਵਾਸਤੇ ਵੀਡੀਓ ਬਹੁਤ ਪਿਆਰ ਨਾਲ ਬਣਾਉਣੇ ਆ, ਤੇ ਤੁਸੀਂ ਜਾਂਦੇ ਹੋਏ ਸੋਹਣਾ ਜਿਹਾ ਇੱਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਅਗਲੀ ਕਲੈਕਸ਼ਨ ਆਪਣੇ ਕੋਲੇ ਬਹੁਤ ਹੀ ਸੋਹਣੀ ਤੇ ਕਿਊਟ ਆਈ ਪਈ ਆ। ਅਗਲੀ ਵੀਡੀਓ ਆਪਾਂ ਜਲਦੀ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।